ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੁਣ ਜ਼ਿਕਰ ਕਰਾਂਗੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦਾ। ਦੱਸਦੇ ਕਿ ਦਿੱਲੀ ਤੋਂ ਭੋਪਾਲ ਤੱਕ ਫਲਾਈਟ ਜਾਣੀ ਸੀ ਔਰ ਫਲਾਈਟ ਦੇ ਵਿੱਚ ਜਦੋਂ ਬੈਠਦੇ ਨੇ ਤਾਂ ਉਹਨਾਂ ਨੂੰ ਇੱਕ ਟੁੱਟੀ ਹੋਈ ਸੀਟ ਮਿਲਦੀ ਹੈ। ਤਾਂ ਬਿਲਕੁਲ Air India ਦੇ ਇਸ ਹੱਦ ਤੱਕ ਪ੍ਰਬੰਧ ਨੇ ਜਿਹੜੇ ਵਿਗੜੇ ਹੋਏ ਨੇ ਕਿ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵ ਚੌਹਾਨ ਨੂੰ ਜਿਹੜੀ ਸੀਟ ਹੈ ਅੰਦਰ ਧੱਸੀ ਹੋਈ ਮਿਲਦੀ ਹੈ, ਜਿਸ ਦੀ ਭੜਾਸ ਉਹਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਯਾਨੀ ਕਿ Twitter ਤੇ ਪੋਸਟ ਪਾ ਕੇ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਚਾਰ ਸੌ ਛੱਤੀ ਹੈ ਜਿਹੜੀ ਨੰਬਰ ਵਾਲੀ ਟਿਕਟ ਬੁੱਕ ਕੀਤੀ ਸੀ, ਉਹਨਾਂ ਨੂੰ ਅੱਠ ਸੀ ਹੈ ਜਿਹੜੀ ਸੀਟ ਮਿਲੀ ਸੀ ਔਰ ਜਦੋਂ ਸੀਟ ਤੇ ਬੈਠਦੇ ਨੇ ਤਾਂ ਸੀਟ ਹੈ ਜਿਹੜੀ ਪਿੱਛੇ ਨੂੰ ਧੱਸੀ ਹੋਈ ਹੁੰਦੀ ਹੈ, ਜਿਸ ਤੇ ਬੈਠਣਾ ਕਾਫੀ ਜ਼ਿਆਦਾ ਪਰੇਸ਼ਾਨਦਾਇਕ ਸੀ, ਦਰਦਨਾਕ ਸੀ। ਜਿਸ ਤੋਂ ਬਾਅਦ ਉਹਨਾਂ ਨੇ Air India ਦੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਚੰਗੀ ਹੈ ਜਿਹੜੀ ਰੇਲ ਬਣਾਈ ਹੈ। ਤਾਂ ਲਗਾਤਾਰ ਉਹਨਾਂ ਦੇ ਵੱਲੋਂ ਪੋਸਟ ਪਾਈ ਜਾ ਰਹੀ ਹੈ ਕਿ ਮੈਨੂੰ ਲੱਗਦਾ ਸੀ ਕਿ ਹੁਣ ਜਦੋਂ ਤੋਂ ਟਾਟਾ ਦੇ ਹਿੱਸੇ ਜਿਹੜੇ ਪ੍ਰਬੰਧ ਆਏ ਨੇ, ਉਦੋਂ ਤੋਂ Air India ਦੇ ਹਾਲਾਤ ਨੇ ਜਿਹੜੇ ਕੁਝ ਤਰੀਕੇ ਦੇ ਨਾਲ ਸਹੀ ਹੋ ਸਕਦੇ ਨੇ, ਪਰ ਮੇਰਾ ਇਹ ਸਿਰਫ ਵਹਿਮ ਹੋ ਸਕਦਾ ਸੀ। ਤੇ ਇੱਕ ਵਾਰ ਟਵੀਟ ਕੀ ਕੀਤਾ, ਤੁਹਾਨੂੰ ਵੀ ਜ਼ਰੂਰ ਪੜ੍ਹ ਕੇ ਸੁਣਾ ਦਿੰਦੇ ਆ। ਤਾਂ ਟਵੀਟ ਕਰਦੇ ਹੋਏ ਲਿਖਦੇ ਨੇ ਕਿ ਉਹਨਾਂ ਨੇ ਅੱਜ ਭੋਪਾਲ ਤੋਂ ਦਿੱਲੀ ਆਉਣਾ ਸੀ, ਕਿਸਾਨ ਮੇਲੇ ਦਾ ਉਦਘਾਟਨ ਕਰਨਾ ਸੀ ਤੇ ਕੁਰੂਕਸ਼ੇਤਰ ਵਿੱਚ ਕੁਦਰਤੀ ਖੇਤੀ ਮਿਸ਼ਨ ਦੀ ਮੀਟਿੰਗ ਕਰਨੀ ਸੀ ਤੇ ਚੰਡੀਗੜ੍ਹ ਦੇ ਵਿੱਚ ਵੀ ਕਿਸਾਨ ਸੰਗਠਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਨਾ ਸੀ। ਤਾਂ ਉਹਨਾਂ ਨੇ ਕਿਹਾ ਕਿ ਮੈਂ ਫਲਾਈਟ ਨੰਬਰ Air India ਚਾਰ ਸੌ ਛੱਤੀ ਤੇ ਇੱਕ ਟਿਕਟ ਬੁੱਕ ਕੀਤੀ, ਜਿਨ੍ਹਾਂ ਨੂੰ ਸੀਟ ਅਲਾਟ ਹੁੰਦੀ ਹੈ ਅੱਠ ਸੀ, ਤੇ ਜਦੋਂ ਹੀ ਮੈਂ ਜਾ ਕੇ ਸੀਟ ਤੇ ਬੈਠਾ ਤਾਂ ਸੀਟ ਹੈ ਜਿਹੜੀ ਟੁੱਟੀ ਹੋਈ ਸੀ ਤੇ ਅੰਦਰ ਧੱਸ ਗਈ ਸੀ, ਜਿਸ ਤੇ ਬੈਠਣਾ ਕਾਫੀ ਜ਼ਿਆਦਾ ਦਰਦਨਾਕ ਹੈ। ਤੇ ਜਦੋਂ ਮੈਂ ਏਅਰਲਾਈਨ ਸਟਾਫ ਨੂੰ ਪੁੱਛਿਆ ਕਿ ਜੇਕਰ ਸੀਟ ਖਰਾਬ ਸੀ ਤੇ ਸੀਟ ਕਿਉਂ ਅਲਾਟ ਕੀਤੀ, ਤਾਂ ਉਹਨਾਂ ਕਿਹਾ ਕਿ ਮੈਨੇਜਮੈਂਟ ਨੂੰ ਪਹਿਲਾਂ ਹੀ ਸੂਚਿਤ ਕਰ ਦਿੱਤਾ ਗਿਆ ਸੀ ਕਿ ਇਹ ਸੀਟ ਹੈ ਜਿਹੜੀ ਚੰਗੀ ਨਹੀਂ ਹੈ ਤੇ ਇਸ ਦੀ ਟਿਕਟ ਨਹੀਂ ਵੇਚੀ ਜਾਣੀ ਚਾਹੀਦੀ। ਅਜਿਹੀ ਸਿਰਫ ਇੱਕ ਸੀਟ ਨਹੀਂ, ਸਗੋਂ ਹੋਰ ਵੀ ਬਹੁਤ ਸਾਰੀਆਂ ਨੇ। ਇਸ ਦੇ ਨਾਲ ਹੀ ਉਹਨਾਂ ਨੇ ਟਾਟਾ ਦੇ ਪ੍ਰਬੰਧਨ ਸੰਭਾਲਣ ਦੇ ਵਿੱਚ ਵੀ ਖਾਸ ਜਿਹੜੇ ਵਿਚਾਰ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਜਦੋਂ ਤੋਂ ਇਹ ਜਿਹੜਾ Air India ਦੀ ਸੇਵਾ ਵਿੱਚ ਸੁਧਾਰ ਆਇਆ ਹੋਏਗਾ, ਪਰ ਮੇਰੀ ਇਹ ਜਿਹੜੀ ਗਲਤ ਧਾਰਨਾ ਸਾਬਤ ਹੋਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਨੂੰ ਬੈਠਣ ਦੇ ਵਿੱਚ ਬੜੀ ਬੇਆਰਾਮੀ ਹੋਈ ਸੀ। ਪਰਿਵਾਰ ਹੈ ਜਿਹੜੀ ਯਾਤਰੀਆਂ ਤੋਂ ਪੂਰੀ ਰਕਮ ਵਸੂਲਣ ਤੋਂ ਬਾਅਦ ਮਾੜੀਆਂ ਤੇ ਬੇਆਰਾਮ ਸੀਟਾਂ ਤੇ ਬਿਠਾਉਣਾ ਅਤਨੈਤਿਕ ਹੈ। ਕੀ ਇਹ ਯਾਤਰੀਆਂ ਦੇ ਨਾਲ ਧੋਖਾ ਨਹੀਂ? ਕੀ Air India ਪ੍ਰਬੰਧਨ ਯਕੀਨੀ ਬਣਾਉਣ ਲਈ ਕਦਮ ਚੁੱਕੇਗਾ ਕਿ ਭਵਿੱਖ ਦੇ ਵਿੱਚ ਕਿਸੇ ਵੀ ਯਾਤਰੀ ਨੂੰ ਅਜਿਹੀ ਸੁਵਿਧਾ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਕਿ ਯਾਤਰੀ ਨੇ ਜਿਹੜੀ ਆਪਣੀ ਮੰਜ਼ਿਲ ਤੇ ਪਹੁੰਚਣ ਦੀ ਮਜਬੂਰੀ ਦਾ ਫਾਇਦਾ ਉਠਾਉਂਦੇ ਰਹਿਣਗੇ? ਦੱਸਦੇ ਕਿ ਕੇਂਦਰੀ ਮੰਤਰੀ Air India ਨੂੰ ਉਸ ਵੇਲੇ ਗੁੱਸਾ ਆਇਆ ਜਦੋਂ ਉਹਨਾਂ ਨੇ ਫਲਾਈਟ ਦੇ ਵਿੱਚ ਟੁੱਟੀ ਹੋਈ ਸੀਟ ਪ੍ਰਾਪਤ ਕੀਤੀ ਹੈ ਤੇ ਇਸ ਅਕੋਰਡਿੰਗ ਉਹਨਾਂ ਨੇ ਇੱਕ ਟਵੀਟ ਕਰਕੇ ਸੋਸ਼ਲ ਮੀਡੀਆ ਤੇ ਭੜਾਸ ਕੱਢੀ ਹੈ।